ਪਿੰਡ ਰਾਈਆਂ ਵਾਲੇ ਦੇ ਮੇਰੇ ਸਮਾਜ ਦੇ ਨੌਜਵਾਨ ਸਾਥੀਓ, ਬਜ਼ੁਰਗੋ, ਮੇਰਾ ਨਾਮ ਅਵਤਾਰ ਸਿੰਘ ਸਹੋਤਾ, ਆਲ ਇੰਡੀਆ ਮਜ਼ਬੀ ਸਿੱਖ ਵੈਲਫੇਅਰ ਐਸੋਸੀਏਸ਼ਨ ਪੋਲੀਟੀਕਲ ਵਿੰਗ ਦਾ ਮੈਂ ਜਨਰਲ ਸਕੱਤਰ ਹਾਂ। ਇਹ ਜਿਹੜੀ ਜਥੇਬੰਦੀ ਹੈ, ਇਸ ਲਈ ਅਸੀਂ ਹੋਂਦ ਵਿੱਚ ਲਿਆਂਦੀ ਹੈ ਕਿ ਸਾਡਾ ਜਿਹੜਾ ਮਜ਼ਬੀ ਸਿੱਖ ਸਮਾਜ ਹੈ, ਰਾਜਨੀਤਿਕ ਤੌਰ ਤੇ ਵੀ ਤੇ ਆਰਥਿਕ ਤੌਰ ਤੇ ਵੀ ਸਾਰੀਆਂ ਪਾਰਟੀਆਂ ਨੇ ਪਿੱਛੇ ਛੱਡਿਆ ਹੋਇਆ। ਅਸੀਂ ਇਕੱਲਾ ਪੰਜਾਬ 'ਚ ਹੀ ਨਹੀਂ, ਹਰਿਆਣਾ, ਰਾਜਸਥਾਨ, ਉੱਤਰਾਖੰਡ, ਹੋਰ ਸੂਬਿਆਂ 'ਚ ਕਈ ਥਾਈਂ ਮੀਟਿੰਗਾਂ ਚੱਲ ਰਹੀਆਂ ਔਰ ਬੜੀ ਜਲਦੀ ਅਸੀਂ ਇੰਨਾ ਕੁ ਇੰਪਰੂਵ ਕਰ ਰਹੇ ਹਾਂ ਕਿ ਆਉਣ ਵਾਲੀਆਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ 'ਚ ਅਸੀਂ ਪੰਜਾਬ ਦਾ ਮੁੱਖ ਮੰਤਰੀ ਮਜ਼ਬੀ ਸਿੱਖ ਬਣਾਵਾਂਗੇ। ਅਸੀਂ ਸੁਖਵਿੰਦਰ ਸਿੰਘ ਡੈਣੀ, ਤੁਸੀਂ ਤਾਂ ਨਹੀਂ ਸੁਣਿਆ ਹੋਣਾ, ਇਹਨਾਂ ਨੇ ਸੁਣਿਆ ਹੋਣਾ ਨਾ, ਜਦੋਂ ਉਹ ਇੱਥੋਂ ਐਮਪੀ ਦਾ ਇਲੈਕਸ਼ਨ ਲੜਿਆ ਸੀ ਔਰ ਉਹ ਬੰਦਾ ਰਾਹੁਲ ਗਾਂਧੀ ਦਾ ਇੱਕ ਮਿੱਤਰ ਹੈ ਔਰ ਪੜ੍ਹਿਆ ਲਿਖਿਆ, ਵੈਲ ਐਜੂਕੇਟਡ ਹੈ, ਜਿਨ੍ਹਾਂ ਨੂੰ ਕਿ ਪਾਰਟੀ ਦੀ ਉੱਪਰਲੀਆਂ ਸਫਾਂ ਚੋਂ ਵੀ ਇੰਨੀ ਕੁ ਥਾਪੀ ਮਿਲੀ ਹੋਈ ਹੈ ਵੀ ਤੁਸੀਂ ਹਿੰਮਤ ਕਰੋ, ਐਤਕੀ ਅਸੀਂ ਜਿਹੜਾ ਹੈ ਸ਼ਡਿਊਲਡ ਕਾਸਟ ਮੁੱਖ ਮੰਤਰੀ ਬਣਾਉਣਾ। ਇਹ ਸਰਦਾਰ ਸਾਹਿਬ ਹੋਰਾਂ ਨੇ ਬਹੁਜਨ ਸਮਾਜ ਪਾਰਟੀ ਦਾ ਨਾਂ ਸੁਣਿਆ ਸੀ ਔਰ ਉਦੋਂ ਉਹ ਪਚਾਸੀ ਤੇ ਪੰਦਰਾਂ ਪਰਸੈਂਟ ਦੀ ਗੱਲ ਕਰਦੇ ਸੀ। ਬਾਊ ਕਾਂਸ਼ੀ ਰਾਮ ਜੀ ਕਹਿੰਦੇ ਸੀ ਕਿ ਪੰਦਰਾਂ ਪਰਸੈਂਟ ਲੋਕ ਪਚਾਸੀ ਪਰਸੈਂਟ ਤੇ ਰਾਜ ਕਰਦੇ ਆ, ਪਰ ਰਾਹੁਲ ਗਾਂਧੀ ਜੀ ਇਹ ਕਹਿੰਦੇ ਆ ਕਿ ਦਸ ਪਰਸੈਂਟ ਲੋਕ ਨੱਬੇ ਪਰਸੈਂਟ ਤੇ ਰਾਜ ਕਰ ਰਹੇ ਆ। ਇਸ ਲਈ ਉਹਨਾਂ ਨੇ ਨੱਬੇ ਪਰਸੈਂਟ ਲੋਕਾਂ ਦੀ ਜਿਹੜੀ ਆਬਾਦੀ ਹੈ, ਉਹਨਾਂ ਨੂੰ ਰਾਜਸੀ ਤਾਕਤ ਦੇਣੀ ਹੈ। ਸੋ ਅਸੀਂ ਪੰਜਾਬ ਦੇ ਵਿੱਚ ਬਹੁਤ ਵੱਡੀਆਂ ਰੈਲੀਆਂ ਕੀਤੀਆਂ ਚਾਰ ਵਜੇ ਤੱਕ
ਇੱਧਰ ਆਏ ਮੰਜੇ ਤੇ।
ਔਰ ਉਹਨਾਂ ਰੈਲੀਆਂ ਦੇ ਵਿੱਚ ਭਾਰੀ ਗਿਣਤੀ ਦੇ ਵਿੱਚ ਸਾਡਾ ਜਿਹੜਾ ਸ਼ਡਿਊਲਡ ਕਾਸਟ ਲੋਕ ਆ, ਵਿਸ਼ੇਸ਼ ਕਰਕੇ ਸਾਡੀ ਮਜ਼ਬੀ ਸਿੱਖ ਬਰਾਦਰੀ ਹੈ, ਉੱਥੇ ਇਕੱਠੀ ਹੁੰਦੀ ਹੈ। ਤਾਂ ਲੋਕਾਂ 'ਚ ਜਾਗਰੂਕਤਾ ਲਿਆਉਣ ਵਾਸਤੇ ਅਸੀਂ ਤੁਹਾਡੇ ਕੋਲੇ ਵੀ ਪਹੁੰਚੇ ਹਾਂ। ਬਹੁਤ ਸਾਰੀਆਂ ਲੋੜਾਂ ਤੇ ਮੰਗਾਂ ਸਾਡੀਆਂ, ਜਿਨ੍ਹਾਂ ਬਾਰੇ ਸਾਨੂੰ ਇਹਨਾਂ ਪਿੰਡਾਂ ਤੱਕ ਸਾਡੇ ਰਾਜਨੀਤਿਕ ਲੋਕ ਜਾਂ ਸਾਡੀ ਅਫਸਰ ਲੌਬੀ ਵੀ, ਭਲਾ ਉਹ ਸਾਡੇ ਸਮਾਜ ਦੇ ਹੀ ਹੋਣ, ਉਹ ਵੀ ਨਹੀਂ ਦੱਸਦੇ। ਸਭ ਤੋਂ ਇੰਪੋਰਟੈਂਟ ਗੱਲ ਮੈਂ ਤੁਹਾਨੂੰ ਦੱਸਾਂ ਵੀ ਲੈਂਡ ਸੀਲਿੰਗ ਐਕਟ ਉੱਨੀ ਸੌ ਬਹੱਤਰ ਦਾ ਇੱਕ ਕਾਨੂੰਨ ਬਣਿਆ ਹੋਇਆ। ਨੌਜਵਾਨ ਬੱਚਿਓ, ਤੁਹਾਡੇ ਕੰਮ ਦੀ ਗੱਲ ਆ ਇਹ। ਉਸ ਕਾਨੂੰਨ ਦੇ ਵਿੱਚ ਹਰ ਇੱਕ ਨਾਗਰਿਕ ਪੰਜਾਬ ਦਾ, ਹਰ ਇੱਕ ਪਰਿਵਾਰ ਆ ਜਿਹੜਾ ਯੂਨਿਟ ਸਾਢੇ ਸਤਾਰਾਂ ਏਕੜ ਤੋਂ ਵੱਧ ਜ਼ਮੀਨ ਨਹੀਂ ਰੱਖ ਸਕਦਾ। ਫਰੀਦਕੋਟ ਵਾਲੇ ਰਾਜੇ ਦੀ ਸੱਤ ਹਜ਼ਾਰ ਏਕੜ ਜ਼ਮੀਨ ਬੇਆਬਾਦ ਪਈ ਹੈ ਔਰ ਇਹ ਪੋਲੀਟੀਕਲ ਲੋਕ ਵਾਹੀ ਜਾਂਦੇ ਉਹਨੂੰ।
ਅਸੀਂ ਬਹੁਤ ਪਿਛਲੇ ਦਸ ਮਹੀਨਿਆਂ ਤੋਂ ਬੜਾ ਵੱਡਾ ਸੰਘਰਸ਼ ਵਿੱਢਿਆ ਹੋਇਆ ਹੈ। ਅਸੀਂ ਇੱਥੇ ਪ੍ਰਸ਼ਾਸਨ ਨੂੰ, ਪੰਜਾਬ ਸਰਕਾਰ ਨੂੰ, ਪੰਜਾਬ ਦੇ ਤੇਈ ਜ਼ਿਲ੍ਹਿਆਂ 'ਚ ਮੰਗ ਪੱਤਰ ਦਿੱਤੇ ਹੈ ਕਿ ਆਹ ਜਿਹੜੇ ਲੋਕ ਆ, ਬੇਜ਼ਮੀਨੇ ਕਿਰਤੀ ਲੋਕ ਆ ਨਾ, ਜਿਨ੍ਹਾਂ ਦੇ ਕੋਲੇ ਹੈ ਨਹੀਂ, ਓੜਾ ਵੀ ਜ਼ਮੀਨ ਦਾ ਹੈ ਨਹੀਂ, ਇਹਨਾਂ ਲੋਕਾਂ ਨੂੰ ਜ਼ਮੀਨ ਦਿਓ। ਕਿਉਂਕਿ ਜ਼ਮੀਨ ਜਦੋਂ ਤੁਹਾਨੂੰ ਮਿਲਦੀ ਹੈ ਤਾਂ ਤੁਸੀਂ ਮੈਂ ਜੇ ਸਾਡੇ ਕੋਲੇ ਕਿੱਲਾ ਜ਼ਮੀਨ ਵੀ ਹਿੱਸੇ ਚ ਆਉਂਦੀ ਹੈ, ਜੇ ਚਾਰ ਚਾਰ ਕਨਾਲਾਂ ਅਸੀਂ ਆਪਦੇ ਖਾਣ ਜੋਗੇ ਮਤਲਬ ਕਣਕ ਬੀਜਦੇ ਆ, ਆਪਦੇ ਰਹਿਣ ਜੋਗਾ ਵਿੱਚ ਘਰ-ਬਾਰ ਪਾਉਣੇ ਆ, ਤੇ ਸਾਡੇ ਕੋਲੇ ਪਸ਼ੂ ਧਨ ਵੀ ਹੋਊਗਾ। ਅੱਜ ਪਸ਼ੂ ਧਨ ਤੋਂ ਅਸੀਂ ਕੋਹਾਂ ਦੂਰ ਆ। ਮੇਰਾ ਮਤਲਬ ਇਹ ਕਿ ਛੋਟੇ ਛੋਟੇ ਸਾਡੇ ਘਰ ਆ, ਸਾਡੇ ਕੋਲੇ ਰਹਿਣ ਨੂੰ ਜਗ੍ਹਾ ਹੈ ਨਹੀਂ, ਪਸ਼ੂ ਕਿੱਥੇ ਰੱਖਾਂਗੇ? ਆ ਬਜ਼ੁਰਗ ਬੈਠੇ, ਇਹਨਾਂ ਨੂੰ ਪੁੱਛੋ ਭਈ ਕੋਈ ਸਮਾਂ ਸੀ ਜਦੋਂ ਖੁੱਲੇ ਘਰ ਹੁੰਦੇ ਸੀ, ਸਾਡੇ ਕੋਲੇ ਮੱਝਾਂ ਗਾਵਾਂ ਹੁੰਦੀਆਂ ਸੀ, ਮੁਰਗੇ ਹੁੰਦੇ ਸੀ, ਬੱਕਰੀਆਂ ਹੁੰਦੀਆਂ ਸੀ। ਅੱਜ ਤਾਂ ਸਾਡੇ ਕੋਲੇ ਆਪਦੇ ਰਹਿਣ ਨੂੰ ਜਗ੍ਹਾ ਹੈ ਨਹੀਂ ਔਰ ਆਰਥਿਕ ਤੌਰ ਤੇ ਅਸੀਂ ਇੰਨੇ ਝੰਜੋੜੇ ਪਏ ਆਂ। ਸੋ ਸਰਕਾਰ ਨੂੰ ਅਸੀਂ ਅੱਜ ਵੀ ਅਸੀਂ ਕਰ ਰਹੇ ਹਾਂ, ਰੋਸ ਕਰ ਰਹੇ ਹਾਂ ਕਿ ਲੈਂਡ ਸੀਲਿੰਗ ਐਕਟ ਲਾਗੂ ਕਰਕੇ ਇਹਨਾਂ ਲੋਕਾਂ ਨੂੰ ਜ਼ਮੀਨ ਦੇ ਮਾਲਕ ਬਣਾਓ। ਪੰਜਾਬ ਦੇ ਵਿੱਚ ਲੱਖਾਂ ਏਕੜ ਜ਼ਮੀਨ ਤੁਹਾਡੀ ਹੈ ਜਿਹੜੀ ਕਿ ਇਹ ਲੋਕ ਨੱਪੀ ਬੈਠੇ ਆ। ਔਰ ਅੱਜ ਜੇ ਪੰਜਾਬ ਦੇ ਵਿੱਚ ਹੜ੍ਹ ਆਇਆ, ਹੜ੍ਹ ਆਏ ਤੇ ਵਿੱਚ ਸਾਡੀਆਂ ਬੀਬੀਆਂ ਤੋਂ, ਸਾਡੇ ਬਜ਼ੁਰਗਾਂ ਤੋਂ, ਨੌਜਵਾਨਾਂ ਤੋਂ ਇਹ ਜਿਹੜੇ ਘੜੰਮ ਚੌਧਰੀ ਆ ਉੱਥੋਂ ਦੇ, ਉਹ ਹੱਥਾਂ 'ਚੋਂ ਖੋਹੀ ਜਾਂਦੇ ਆ ਰਾਸ਼ਨ। ਜਿਹੜੇ ਕੋਈ ਇੱਧਰਲੇ ਲੋਕ ਟਰਾਲੀਆਂ ਭਰ ਕੇ ਲਿਜਾਂਦੇ ਆ, ਉਹਨਾਂ ਦੇ ਹੱਥਾਂ 'ਚੋਂ ਖੋਹਦੇ ਆ ਕਿ ਇਹ ਤਾਂ ਸਾਡੇ ਲਈ ਆਇਆ, ਤੁਹਾਨੂੰ ਨਹੀਂ ਦੇਣਾ ਇਹ। ਔਰ ਧੜਾ ਧੜਾ ਆਪਦੀਆਂ ਉਹ ਹਵੇਲੀਆਂ ਬੋਲਦੇ ਮਾਝੇ 'ਚ, ਹਵੇਲੀਆਂ ਦੇ ਵਿੱਚ ਇੰਨਾ ਰਾਸ਼ਨ ਇਕੱਠਾ ਕਰ ਰਹੇ ਵੀ ਅਸੀਂ ਮਰਜ਼ੀ ਨਾਲ ਆਪਦੀ ਨਾਲ, ਜਿਵੇਂ ਕਰੋਨਾ ਦਾ ਸਮਾਂ ਸੀ ਨਾ, ਵੀ ਮਰਜ਼ੀ ਨਾਲ ਕਿਸੇ ਨੂੰ ਦਿਆਂਗੇ ਦੋ ਕਿਲੋ ਆਟਾ, ਕਿਲੋ ਖੰਡ, ਤੇ ਨਹੀਂ ਅਸੀਂ ਨਹੀਂ ਦੇਣਾ। ਸੋ ਅੱਜ ਇਹ ਤਾਂ ਹੀ ਪੈਦਾ ਹੋਈ ਗੱਲ, ਜੇਕਰ ਇਹੀ ਜ਼ਮੀਨਾਂ ਦੇ ਮਾਲਕ ਹੁੰਦੇ ਆ ਸਾਡੇ ਲੋਕ, ਤਾਂ ਸਾਡੇ ਹੱਥਾਂ 'ਚ ਉਹ ਜਿਹੜਾ ਸੀਗਾ ਰਾਹਤ ਸਮੱਗਰੀ ਉਹ ਖੋਹੀ ਨਾ ਜਾਂਦੀ। ਸੋ ਅਸੀਂ ਪੰਜਾਬ ਦੇ ਵਿੱਚ ਜੋ ਆਲ ਇੰਡੀਆ ਮਜ਼ਬੀ ਸਿੱਖ ਵੈਲਫੇਅਰ ਐਸੋਸੀਏਸ਼ਨ ਬਣਾਈ ਹੈ, ਅਸੀਂ ਰਾਜਨੀਤਿਕ ਤੌਰ ਤੇ ਵੀ ਮਜ਼ਬੂਤ ਹੋ ਰਹੇ ਹਾਂ। ਅਸੀਂ ਸਮਾਜਿਕ ਤੌਰ ਤੇ ਜਿਵੇਂ ਅੱਜ ਆਪਾਂ ਮੀਟਿੰਗ ਕਰ ਰਹੇ ਹਾਂ, ਇਸ ਤਰ੍ਹਾਂ ਅਸੀਂ ਪਿੰਡ-ਪਿੰਡ ਜਾ ਕੇ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ। ਆ ਤੁਸੀਂ ਬੈਠੇ ਹੋ ਨੌਜਵਾਨ ਮੁੰਡੇ, ਆਪਦੇ ਦੋਸਤਾਂ ਮਿੱਤਰਾਂ ਨੂੰ, ਆਪਦੇ ਸਾਥੀਆਂ ਨੂੰ ਦੱਸਿਆ ਕਰੋ ਇਹ ਗੱਲਾਂ ਕਿ ਸਾਡੇ ਜਿਹੜੇ ਪੁਰਖੇ ਸੀਗੇ, ਦੇਖੋ ਮਤਲਬ ਅਸੀਂ ਬੰਦਾ ਬਹਾਦਰ ਜੀ, ਠੀਕ ਹੈ, ਬਾਬਾ ਜੀਵਨ ਸਿੰਘ ਜੀ ਔਰ ਬਾਬਾ ਦੀਪ ਸਿੰਘ ਜੀ, ਮੱਸਾ ਰੰਗੜ ਨੂੰ ਜਿਹਨੇ ਮਾਰਿਆ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਜੀ, ਉਸ ਅਸੀਂ ਉਹਨਾਂ ਪੁਰਖਿਆਂ ਦੀ ਔਲਾਦ ਹਾਂ।
ਜਿਨ੍ਹਾਂ ਦੇ ਜਿਹੜੇ ਕਿ ਤਾਕਤਵਰ ਸੀ ਲੋਕ, ਤਾਂ ਹੀ ਤੁਸੀਂ ਮਜ਼੍ਹਬੀ ਸਿੱਖ ਬਣੇ ਹੋ, ਕਿਉਂਕਿ ਅੰਗਰੇਜ਼ਾਂ ਨੇ ਤੁਹਾਨੂੰ ਨਾ ਕੋਈ ਮਜ਼੍ਹਬੀ ਜਾਤ ਨਹੀਂ ਹੈ, ਉਹ ਤਾਂ ਤੁਹਾਨੂੰ ਦਿੱਤਾ ਸੀ ਵੀ ਇਹ ਗੁਰੂਆਂ ਦੇ ਨਾਲ ਵੀ ਆ, ਸਾਰਿਆਂ ਜਿੰਨੇ ਵੀ ਹੈ, ਮਤਲਬ ਇਹ ਤਾਕਤਵਰ ਲੋਕ ਆ, ਇਹ ਮਜ਼ਹਬ ਦੇ ਪੱਕੇ ਆ, ਤਾਂ ਇਹ ਮਜ਼੍ਹਬੀ ਹੈ। ਠੀਕ ਆ ਨਾ ਜੀ? ਇਸ ਲਈ ਸਾਡੀ ਕੌਮ ਨੂੰ ਜਗਾਉਣਾ ਬਹੁਤ ਜ਼ਰੂਰੀ ਹੈ, ਜਗਾਉਣਾ ਤੇ ਜਾਗਦੇ ਰੱਖਣਾ। ਅੱਜ ਜਿਹੜੇ ਤੁਸੀਂ ਬੈਠੇ ਹੋ, ਤੁਸੀਂ ਇੰਨੇ ਬੰਦੇ ਹੀ, ਜੇ ਤੁਸੀਂ ਇੱਕ ਇੱਕ ਬੰਦਾ ਵੀ ਜੇ ਰੋਜ਼ਾਨਾ ਤੁਸੀਂ ਇੱਕ ਕਿਸੇ ਨਾਲ ਗੱਲ ਕਰੋਗੇ ਤਾਂ ਮੇਰਾ ਖਿਆਲ ਆ ਵੀ ਉਹ ਦਿਨ ਦੂਰ ਨਹੀਂ ਜਿੱਦੇ ਅਸੀਂ ਪੰਜਾਬ ਦੇ ਵਿੱਚ ਇਹ ਸਾਰਾ ਕੁਝ ਢਾਂਚਾ ਖੜਾ ਕਰ ਲਾਂਗੇ। ਸਾਡੀਆਂ ਰਿਸ਼ਤੇਦਾਰੀਆਂ ਦੂਰ ਦੁਰਾਡੇ ਪਿੰਡਾਂ ਸ਼ਹਿਰਾਂ ਦੇ ਵਿੱਚ, ਸਾਡੀਆਂ ਮਾਸੀਆਂ, ਮਾਮੀਆਂ, ਭੂਆ, ਸਾਡੀਆਂ ਕੁੜੀਆਂ, ਸਾਡੇ ਕਿਸੇ ਦੇ ਸਹੁਰੇ, ਕਿਸੇ ਦੇ ਨਾਨਕੇ ਦਾਦਕੇ ਸਾਰੇ ਪੰਜਾਬ 'ਚ ਹੈ। ਔਰ ਅਸੀਂ ਆਪਦਾ ਇਹ ਮੈਸੇਜ ਉਹਨਾਂ ਨੂੰ ਦੱਸੀਏ ਕਿ ਸਾਡੀ ਕੌਮ ਦੀ ਵੀ ਇੱਕ ਜਥੇਬੰਦੀ। ਅੱਜ ਲੋੜ ਕੀ ਸੀ ਕਿ ਜਦੋਂ ਇਹਨਾਂ ਨੇ ਸਰਕਾਰ 'ਚ ਆਉਣਾ ਸੀ, ਉਦੋਂ ਵਾਅਦੇ ਕੀਤੇ ਸੀ ਕਿ ਅਸੀਂ ਤੁਹਾਡੇ ਮੁੰਡੇ ਕੁੜੀਆਂ ਨੂੰ ਨੌਕਰੀਆਂ ਦਿਆਂਗੇ। ਨੌਕਰੀਆਂ ਤਾਂ ਦਿੱਤੀਆਂ ਨੇ ਹਰਿਆਣੇ ਵਾਲਿਆਂ ਨੂੰ, ਰਾਜਸਥਾਨ ਵਾਲਿਆਂ ਨੂੰ, ਹਿਮਾਚਲ ਵਾਲਿਆਂ ਨੂੰ। ਪੰਜਾਬ ਦੇ ਮੁੰਡੇ ਕੁੜੀਆਂ ਤਾਂ ਸਾਡੇ ਬੇਰੁਜ਼ਗਾਰੀ 'ਚ ਜੋ ਆਪਦੀ ਹੱਕਾਂ ਦੀ ਮੰਗ ਕਰਦੇ ਆ ਤਾਂ ਉਹਨਾਂ ਨੂੰ ਕੁੱਟਿਆ ਜਾਂਦਾ। ਸੋ ਇਸ ਲਈ ਜਿੱਥੇ ਸਾਡੇ ਕੋਲੇ ਜ਼ਮੀਨਾਂ ਹੈ ਨਹੀਂ, ਅਸੀਂ ਜਦੋਂ ਹੱਕ ਮੰਗਦੇ ਆ ਸਾਨੂੰ ਕੁੱਟਿਆ ਮਾਰਿਆ ਜਾਂਦਾ। ਅਸੀਂ ਇਹ ਸਭ ਕਾਸੇ ਦੀ ਇਹ ਲਾਹਨਤ ਅਸੀਂ ਤਾਂ ਲਾਹ ਸਕਦੇ ਆ। ਬਾਬਾ ਸਾਹਿਬ ਨੇ ਕਿਹਾ ਸੀ ਸੌ ਜਿੰਦਿਆਂ ਦੀ ਇੱਕੋ ਚਾਬੀ ਆ, ਰਾਜਨੀਤੀ। ਜੇ ਅਸੀਂ ਰਾਜਨੀਤਿਕ ਤੌਰ ਤੇ ਮਜ਼ਬੂਤ ਹੋ ਜਾਈਏ, ਅੱਜ ਸਥਿਤੀ ਪੰਜਾਬ ਦੀ ਇਹ ਹੈ ਕਿ ਪੰਜਾਬ 'ਚ ਤੇਰਾਂ ਐਮਪੀ ਬਣਦੇ ਆ, ਕਦੇ ਸਾਡਾ ਐਮਪੀ ਬਣਿਆ ਹੀ ਨਹੀਂ। ਜੇ ਕੋਈ ਸਾਡਾ ਲੀਡਰ ਹੋਊਗਾ ਤਾਂ ਹੀ ਜਾ ਕੇ ਉੱਤੇ ਗੱਲ ਹੋਊਗੀ ਨਾ ਪਾਰਲੀਮੈਂਟ, ਵਿਧਾਨ ਸਭਾ ਜਾਂ ਪਾਰਲੀਮੈਂਟ 'ਚ। ਆ ਝਾੜੂ ਵਾਲਿਆਂ ਨੇ ਪੰਜ ਸੱਤ ਸਾਡੇ ਬਣਾਏ ਆ, ਉਹ ਊਂ ਡੰਮੀ ਆ, ਬੋਲਦੇ ਹੀ ਨਹੀਂ। ਬਾਕੀ ਚੌਂਤੀ ਸੀਟਾਂ ਰਿਜ਼ਰਵ ਆ। ਤੁਹਾਨੂੰ ਮੈਂ ਦੱਸਦਾ ਸਾਰਿਆਂ ਨੂੰ, ਆ ਬੱਚਿਆਂ ਨੂੰ ਦੱਸਦਾ, ਪੰਜਾਬ ਦੀਆਂ ਇੱਕ ਸੌ ਸਤਾਰਾਂ ਸੀਟਾਂ ਜਿਹੜੀਆਂ ਐਮਐਲਏ ਦੀਆਂ, ਉਹਨਾਂ 'ਚ ਚੌਂਤੀ ਸ਼ਡਿਊਲਡ ਕਾਸਟ ਐਮਐਲਏ ਬਣਦੇ ਆ। ਉਹਨਾਂ 'ਚ ਸਾਡੇ ਪੰਜ ਚਾਰ ਆ ਮਸਾਂ, ਔਰ ਪੰਜਾਂ ਚਾਰਾਂ ਨੂੰ ਵੀ ਇੰਨਾ ਨੱਪ ਕੇ ਰੱਖਿਆ ਹੋਇਆ, ਸੀਰੀ ਬਣਾ ਕੇ ਰੱਖਿਆ ਵੀ ਉਹ ਆਵਾਜ਼ ਨਹੀਂ ਕੱਢਦੇ। ਸੋ ਅਸੀਂ ਜਦੋਂ ਅਸੀਂ ਆਪ ਤਾਕਤ ਚ ਆ ਗਏ ਤਾਂ ਉਹ ਦਿਨ ਦੂਰ ਨਹੀਂ ਜਦੋਂ ਕਿ ਅਸੀਂ ਆਪਦੀਆਂ ਲੋੜਾਂ ਪੈਦਾ, ਮਤਲਬ ਜਿਹੜੀਆਂ ਸਾਡੀਆਂ ਕਮਜ਼ੋਰੀਆਂ ਉਹਨਾਂ ਨੂੰ ਪੂਰੀਆਂ ਕਰਨ ਵਾਸਤੇ ਅਸੀਂ ਆਪਦਾ ਹੀ, ਜੇ ਸਾਡਾ ਮੁੱਖ ਮੰਤਰੀ ਹੋਊਗਾ ਤਾਂ ਅਸੀਂ ਉਹਨੂੰ ਕਹਿ ਕੇ ਅਸੀਂ ਆਪਦੇ ਮਸਲੇ ਹੱਲ ਕਰਾ ਸਕਦੇ ਹਾਂ। ਚੰਨੀ ਸਾਹਿਬ ਮੁੱਖ ਮੰਤਰੀ ਬਣੇ ਸੀ, ਬੜੀ ਆਸ ਸੀ, ਤੁਸੀਂ ਵੀ ਸਾਰਿਆਂ ਨੇ ਖੁਸ਼ੀ ਮਨਾਈ ਹੋਣੀ ਹੈ ਕਿ ਪੰਜਾਬ ਦੇ ਵਿੱਚ ਸਾਡੇ ਆਮ ਪਿੰਡਾਂ ਦੇ ਵਿੱਚ ਦਸ ਬਾਰਾਂ ਪੜ੍ਹੇ ਮੁੰਡੇ ਕੁੜੀਆਂ ਆਮ ਮਿਲ ਜਾਂਦੇ ਆ, ਜੇ ਨਹੀਂ ਬੀਏ ਕੀਤੀ ਵਾਲੇ ਮਿਲਦੇ।
ਤਾਂ ਦਸ ਬਾਰਾਂ ਪੜ੍ਹੇ ਜਿਹੜੇ ਮੁੰਡੇ ਐ, ਉਹ ਸਿਪਾਹੀ ਭਰਤੀ ਹੋ ਸਕਦੇ ਆ, ਕਲਰਕ ਲੱਗ ਸਕਦੇ ਆ, ਪੀ ਪੀਅਨ ਲੱਗ ਸਕਦੇ ਆ, ਕਿਤੇ ਤਾਂ ਲੱਗ ਸਕਦੇ ਆ ਨਾ। ਪਰ ਇਹਨਾਂ ਨੇ ਇੱਕ ਵੀ ਅਸਾਮੀ ਐਸੀ ਨਹੀਂ ਕੱਢੀ ਕਿ ਪੰਜਾਬ ਦੇ ਨੌਜਵਾਨ ਮੁੰਡੇ ਕਿਤੇ ਨੌਕਰੀਆਂ ਦੇ ਸਿਰੇ ਹੋ ਜਾਣ। ਕਹਿੰਦੇ ਅਸੀਂ ਨਸ਼ਿਆਂ ਦੇ। ਸੋ ਇਹਨਾਂ ਨੇ ਤੁਹਾਡੇ ਲਈ ਕੱਖ ਨਹੀਂ ਕਰਨਾ। ਮੈਂ ਤੁਹਾਡੇ ਸਨਮੁਖ ਅੱਜ ਹੁਣ ਆਇਆ ਸੀ ਸ਼ਾਰਟ ਮੀਟਿੰਗ ਤੇ, ਕਿਉਂਕਿ ਜਿਹੜੀ ਸਾਡੀ ਅੱਜ ਮੋਗੇ ਮੀਟਿੰਗ ਸੀ ਉੱਥੇ ਕਾਫੀ ਲੰਮਾ ਸਮਾਂ ਲੱਗ ਗਿਆ, ਤੁਹਾਡੇ ਕੋਲੇ ਮੈਂ ਲੇਟ ਪਹੁੰਚਿਆ। ਤੇ ਮੈਂ ਤੁਹਾਨੂੰ ਆਪਣਾ ਨੰਬਰ ਦੇ ਦਿੰਦਾ, ਜਦੋਂ ਵੀ ਕਿਤੇ ਤੁਸੀਂ ਅੱਗੇ ਭਰਵੀਂ ਮੀਟਿੰਗ ਰੱਖੋਗੇ ਆਪਾਂ ਹੋਰ ਵੀ ਲੀਡਰ ਲਿਆਵਾਂਗੇ ਬਹੁਤ ਸਾਰਾ। ਆਪਾਂ ਜਿਹੜਾ ਹੈਗਾ ਜਲਦੀ ਇੱਕ ਫਿਰੋਜ਼ਪੁਰ ਉਰੇ ਜਿਹੜੀ ਦਾਣਾ ਮੰਡੀ ਹੈ ਉੱਥੇ ਇੱਕ ਵੱਡਾ ਕਾਨਫਰੰਸ ਕਰਨੀ ਹੈ, ਉਦੋਂ ਲੋੜ ਪਈ ਤਾਂ ਮੈਂ ਫਿਰ ਤੁਹਾਡੇ ਕੋਲੇ ਆਉਂਗਾ। ਇਹ ਮੇਰਾ ਨੰਬਰ ਹੈ, ਨੋਟ ਕਰ ਲਓ ਮੁੰਡੇ ਤੁਸੀਂ, ਇਕਾਸੀ ਚਾਰ ਸੌ ਬਾਹਠ ਜ਼ੀਰੋ ਜ਼ੀਰੋ ਛੇ ਸੌ ਇਕਾਨਵੇਂ।
ਲਿਖ ਲਓ ਨੰਬਰ ਬਾਈ।